ਗੁਜਰਾਤ 'ਚ ਵੀ ਇਹੀ ਹਾਲ ਹੈ। ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਮੈਂ ਪੰਜਾਬ 'ਚ ਆਂ ਜਾਂ ਗੁਜਰਾਤ 'ਚ ਆਂ। ਇਹੀ ਨਾਰੇ ਗੁਜਰਾਤ 'ਚ ਲੱਗ ਰਹੇ ਸੀ ਇਨਕਲਾਬ ਜਿੰਦਾਬਾਦ ਦੇ। ਸੋ ਵੀਰੋ, ਤੁਹਾਡੇ ਵਰਗੇ ਆ, ਤੁਹਾਡੇ 'ਚ ਹੀ ਰਹਿੰਦੇ ਆ, ਮਿਹਨਤ ਤੋਂ ਕਦੇ ਭੱਜੇ ਨਹੀਂ, ਨਹੀਂ ਤਾਂ ਮੁੱਖ ਮੰਤਰੀ ਨਿਕਲਦੇ ਹੀ ਨਹੀਂ ਘਰੋਂ। ਨਾਲੇ ਦੋ ਸੌ ਢਾਈ ਸੌ ਫਾਈਲਾਂ ਸਾਈਨ ਕਰਕੇ ਆਇਆ, ਨਾਲੇ ਚਾਰ ਪੰਜ ਮੀਟਿੰਗਾਂ ਕਰਕੇ ਆਇਆ, ਫਿਰ ਇੱਥੇ ਆਇਆ, ਹੁਣ ਫਿਰ ਜਾ ਕੇ ਟੈਲੀਵਿਜ਼ਨ ਤੇ ਰਾਤ ਨੂੰ ਲਾਈਵ ਇੰਟਰਵਿਊ ਕਰਨੀ ਹੈ, ਕਿਉਂਕਿ ਜ਼ਿੰਮੇਵਾਰੀਆਂ ਵੱਧ ਗਈਆਂ। Arvindkejriwal ਜੀ ਨੂੰ ਇਹਨਾਂ ਨੇ ਅੰਦਰ ਕਰਤਾ, ਇਹਨਾਂ ਨੂੰ ਲੱਗਿਆ ਕਿ ਸ਼ਾਇਦ ਉਸ ਬੰਦੇ ਨੂੰ ਅੰਦਰ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ, ਪਰ ਇਹਨਾਂ ਨੂੰ ਇਹ ਪਤਾ ਨਹੀਂ ਕਿ ਭਾਈ ਪੰਜਾਬ ਵਾਲੇ ਇਸ ਬੰਦੇ ਦੇ ਨਾਲ ਹੈ, ਪੰਜਾਬ ਵਾਲੇ ਜਿੱਥੇ ਖੜ ਗਏ ਖੜ ਗਏ। ਫਿਰ ਮੈਂ ਤੁਹਾਡੀ ਭੜਾਸ ਦੇਖ ਰਿਹਾ ਚੀਕਾਂ ਦੇ ਰੂਪ 'ਚ, ਨਾਅਰਿਆਂ ਦੇ ਰੂਪ 'ਚ। ਮੈਂ ਹਰੇਕ ਜਗ੍ਹਾ ਤੇ ਜਾ ਕੇ ਪੰਦਰਾਂ ਕੁ ਸਕਿੰਟ ਪੰਦਰਾਂ ਕੁ ਸਕਿੰਟ ਮੈਂ ਲੋਕਾਂ ਨੂੰ ਦੇ ਦੇਣਾ ਉਹਨਾਂ ਪੰਦਰਾਂ ਕੁ ਸਕਿੰਟ, ਤਾਂ ਕਿ ਆਪਣੀ ਭੜਾਸ ਕੱਢ ਲੈਣ। ਭੜਾਸ ਵੀ ਤਿੰਨ ਪੀੜ੍ਹੀਆਂ ਦੀ ਪਈ ਹੈ, ਕਿਹੜਾ ਅੱਜ ਦੀ ਹੈ, ਸੱਤਰ ਸਾਲ ਦੀ ਭੜਾਸ ਹੈ। ਸੋ ਇਹਨੂੰ ਹੁਣ ਕੱਢਣਾ ਤਾਂ ਜ਼ਰੂਰੀ ਹੈ, ਨਹੀਂ ਤਾਂ ਅੰਦਰ ਪਥਰੀ ਹੋ ਜੂ। ਸੋ ਇਸ ਕਰਕੇ ਮੈਂ ਪੰਦਰਾਂ ਸਕਿੰਟ ਦਿੰਨਾ, ਚੀਕਾਂ ਮਾਰ ਲਓ, ਨਾਰੇ ਲਾ ਲਓ, ਜੋ ਮਰਜ਼ੀ। ਮਾਈਕ ਮੈਂ ਤੁਹਾਡੇ ਵੱਲ ਨੂੰ ਕਰ ਦੂੰਗਾ। ਆਪਕਾ ਸਮੇਂ ਸ਼ੁਰੂ ਹੋਤਾ ਹੈ ਅਬ। ਇਨਕਲਾਬ, ਇਨਕਲਾਬ। ਵੀਰੋ, ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਦੋ ਸਾਲ 'ਚ। ਵੀਰੋ, ਬਿਜਲੀ ਤੁਹਾਨੂੰ ਫ੍ਰੀ ਮਿਲਦੀ ਹੈ, ਖੇਤਾਂ ਵਾਲੀ ਬਿਜਲੀ ਚੌਵੀ ਘੰਟੇ ਤੇ ਨਾਲੇ ਦਿਨੇ ਮਿਲਦੀ ਹੈ। ਜੇ ਦਿਨੇ ਜਾਂਦੇ ਹੋ, ਰਾਤ ਨੂੰ ਜਾਣ ਦੀ ਲੋੜ ਨਹੀਂ। ਵੀਰੋ, ਨਾਲ ਨਾਲ ਆਪਾਂ ਰਾਸ਼ਨ ਕਾਰਡ ਜਿਹੜਾ ਕਹਿ ਰਹੇ ਹੋ ਤੁਸੀਂ, ਉਹ ਵੀ ਬਣਨਗੇ, ਬਣਨਗੇ। ਇੱਕ ਇੱਕ ਦਾਣਾ ਮਿਲੂਗਾ ਤੁਹਾਡੇ। ਦੇਖੋ, ਪੰਜਾਬ ਦੀ ਧਰਤੀ ਤੇ ਉੱਗਿਆ ਹੋਇਆ ਇੱਕ ਇੱਕ ਦਾਣਾ ਉਹ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਮਿਲੂਗਾ। ਸਾਰੇ ਦੇਸ਼ ਦਾ ਢਿੱਡ ਭਰਦਾ ਪੰਜਾਬ, ਪੰਜਾਬੀ ਭੁੱਖੇ ਨਹੀਂ ਰਹਿ ਸਕਦੇ। ਨਾ ਕੋਈ ਆਪਾਂ ਨੇ ਪੈਸਾ ਕਮਾਉਣਾ ਹੈ। ਸੋ ਪਹਿਲਾਂ ਬਿਜਲੀ ਦੇ ਨਾਲ ਨਾਲ ਥਰਮਲ ਪਲਾਂਟ ਆਪਾਂ ਖਰੀਦ ਲਏ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ ਤੁਹਾਡੇ ਖੇਤਾਂ 'ਚ ਪਹੁੰਚਿਆ, ਤਾਂ ਉਹਦੇ ਨਾਲ ਛੇ ਸੱਤ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਟਿਊਬਵੈੱਲ ਬੰਦ ਹੋਣ ਨਾਲ ਧਰਤੀ ਵਿਚਲਾ ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਕਿਹਾ ਸੀ। ਸੋ ਆਪਾਂ ਇਹ ਦਰਜੇ ਤੇ ਕਾਇਮ ਰੱਖਣੇ ਨੇ, ਪਵਨ ਦੇ ਵੀ, ਪਾਣੀ ਦੇ ਵੀ ਤੇ ਧਰਤੀ ਦੇ ਵੀ। ਉਹ ਵੀ ਨਾਲ ਆਪਾਂ ਪੁੰਨ ਖੱਟਾਂਗੇ ਜੇ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਵਿਚਾਰ ਤੇ ਚੱਲਾਂਗੇ। ਸੋ ਵੀਰੋ, ਉਹਦੇ ਨਾਲ ਕੀ ਹੋਊਗਾ? ਛੇ ਲੱਖ ਟਿਊਬਵੈੱਲ ਬੰਦ ਹੋਊਗਾ ਤਾਂ ਘੱਟੋ ਘੱਟ ਛੇ ਸੱਤ ਹਜ਼ਾਰ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਦਾ ਬਚੂਗਾ, ਕਿਉਂਕਿ ਪਾਣੀ ਕੱਸੀਆਂ ਦਾ ਆ ਜਾਊਗਾ, ਟਿਊਬਵੈੱਲ ਬੰਦ ਹੋ ਜਾਣਗੇ। ਉਹ ਛੇ ਸੱਤ ਹਜ਼ਾਰ ਕਰੋੜ ਦੇ ਵਿੱਚੋਂ ਹੀ ਹਜ਼ਾਰ ਰੁਪਈਆ ਜਿਹੜਾ ਮਾਵਾਂ ਭੈਣਾਂ ਨਾਲ ਵਾਅਦਾ ਕੀਤਾ ਹੋਇਆ ਉਹ ਪੂਰਾ ਕਰੂੰਗਾ। ਅਗਲਾ ਮੇਰਾ ਕੰਮ ਉਹੀ ਹੈ।
ਹਾਲਾਂਕਿ ਹਾਲਾਂਕਿ ਗਰੰਟੀਆਂ ਜਾਂ ਵਾਅਦੇ ਜਿਹੜੇ ਪੰਜ ਸਾਲ ਵਾਸਤੇ ਹੁੰਦੇ ਨੇ, ਪਰ ਮੈਂ ਪਹਿਲੇ ਹੀ ਪੂਰੇ ਕਰੂੰਗਾ, ਕਿਉਂਕਿ ਮੈਂ ਹਿਸਾਬ ਕਿਤਾਬ ਲਾ ਕੇ ਚੱਲ ਰਿਹਾ, ਨਾ ਸਟੇਟ ਨੂੰ ਘਾਟਾ ਪੈਣ ਦੇਵਾਂ ਤੇ ਨਾ ਲੋਕਾਂ ਦੇ ਪੈਸੇ ਲੁੱਟਾਂ ਤੇ ਨਾ ਹੀ ਲੋਕਾਂ ਦੇ ਚੁੱਲ੍ਹੇ ਦੀ ਅੱਗ ਬੁਝਾਵਾਂ। ਪੰਜਾਬ ਤਰੱਕੀ ਕਰ ਰਿਹਾ ਹੈ, ਕੰਪਨੀਆਂ ਆ ਰਹੀਆਂ ਨੇ ਵੱਡੀਆਂ ਵੱਡੀਆਂ, ਕਿ ਹੁਣ ਨਜ਼ਾਰਾ ਆ ਰਿਹਾ ਕੰਮ ਕਰਨ ਦਾ। ਬਹੁਤ ਵੱਡੀਆਂ ਵੱਡੀਆਂ ਟਾਟਾ ਸਟੀਲ ਵਰਗੀਆਂ ਕੰਪਨੀਆਂ ਆ ਗਈਆਂ ਤੇ ਕਰੋੜਾਂ ਰੁਪਈਆ ਉਹ ਲਾ ਰਹੇ ਨੇ, ਲੱਖਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਮੈਂ ਆਪ ਤਾਂ ਪੈਸੇ ਦੇਖੋ ਵੀਰੋ ਕਮਾਉਣੇ ਨਹੀਂ, ਮੈਂ ਤਾਂ ਪੈਸੇ ਪੂਸੇ ਕਮਾਉਣ ਵਾਲਾ ਕੰਮ ਤਾਂ ਛੱਡੀ ਫਿਰਦਾ ਮੈਂ। ਉਹਦਾ ਜੇ ਕਮਾਉਣੇ ਹੁੰਦੇ ਮੈਂ ਫਿਲਮਾਂ ਟੀਵੀਆਂ 'ਚੋਂ ਜਿੰਨੇ ਮਰਜ਼ੀ ਕਮਾ ਲੈਂਦਾ, ਪਰ ਮੈਨੂੰ ਦਰਦ ਇਹ ਹੈ ਕਿ ਮੇਰੇ ਸਾਹਮਣੇ ਪੰਜਾਬ ਮਰ ਰਿਹਾ ਸੀ, ਮੇਰੇ ਸਾਹਮਣੇ ਪੰਜਾਬ ਲੁੱਟਿਆ ਜਾ ਰਿਹਾ ਸੀ, ਤਾਂ ਮੈਥੋਂ ਰਿਹਾ ਨਹੀਂ ਗਿਆ। ਮੈਂ ਕਿਹਾ ਕੈਸਟਾਂ, ਕਮੇਡੀ ਜਾਂ ਸੀਡੀਆਂ ਕੱਢ ਕੇ ਚਲਾ ਜਾਵਾਂਗੇ ਦੁਨੀਆ ਤੋਂ, ਕੀ ਕੀਤਾ ਆਏ ਜੇ ਹਜੇ ਨਾ ਆਏ, ਕੁਛ ਤਾਂ ਕਰਕੇ ਜਾਈਏ। ਸੋ ਤਾਂ ਕਰਕੇ ਮੈਂ ਰਾਜਨੀਤੀ ਚ ਆਇਆ। ਤੁਸੀਂ ਇੰਨਾ ਪਿਆਰ ਦਿੱਤਾ ਕਿ ਐਡੇ ਵੱਡੇ ਅਹੁਦੇ ਤੇ ਬਿਠਾਤਾ ਕਿ ਮੈਂ ਜੇ ਅੱਜ ਸੱਤ ਜਨਮ ਵੀ ਅੱਜ ਤੋਂ ਬਾਅਦ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰਨ ਲੱਗ ਜਾਂ, ਸੱਤ ਜਨਮ ਵੀ ਥੋੜੇ ਹੋਣਗੇ ਤੁਹਾਡਾ ਪਿਆਰ ਦਾ ਕਰਜ਼ਾ ਮੋੜਨ ਵਾਸਤੇ। ਸੋ ਐਂ ਕਦੇ ਤੁਹਾਨੂੰ ਮੁੱਖ ਮੰਤਰੀ ਮਿਲਿਆ ਇਦਾਂ ਨੇੜਿਓਂ? ਐਂ ਕਦੇ ਮੁੱਖ ਮੰਤਰੀ ਨੇ ਤੁਹਾਡੇ ਤੇ ਫੁੱਲ ਸਿੱਟੇ ਨੇ? ਨਾ ਨਾ ਨਾ, ਸਾਨੂੰ ਤਾਂ ਡੰਡੇ ਹੀ ਮਿਲੇ ਨੇ ਜਦੋਂ ਮਿਲੇ ਨੇ, ਜਦੋਂ ਮਿਲਿਆ ਲਾਠੀ ਚਾਰਜ ਹੀ ਮਿਲਿਆ। ਸੋ ਕਿਸਾਨਾਂ ਦੇ ਹੱਕ 'ਚ ਖੜੇ ਆ, ਮਜ਼ਦੂਰਾਂ ਦੇ ਹੱਕ 'ਚ ਖੜੇ ਆ, ਦੁਕਾਨਦਾਰਾਂ ਦੇ ਹੱਕ 'ਚ ਖੜੇ ਆ, ਵਪਾਰ ਦੇ, ਕਿਉਂਕਿ ਦੇਖੋ ਜੇ ਕਿਸਾਨ ਖੁਸ਼ ਹੋਊਗਾ, ਉਹਨੂੰ ਫਸਲਾਂ ਦਾ ਭਾਅ ਮਿਲੂ, ਤਾਂ ਖਰੜ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਇਹ ਬਾਜ਼ਾਰ ਸੁੰਨੇ ਹੋ ਜਾਂਦੇ ਆ, ਫਿਰ ਕਿੱਥੋਂ ਦੁਕਾਨਦਾਰੀਆਂ ਚੱਲਣਗੀਆਂ ਜੇ ਜੇਬ 'ਚ ਪੈਸਾ ਹੀ ਨਾ ਹੋਇਆ। ਇਹ ਸਰਕਲ ਹੈ ਇੱਕ, ਇਹ ਸਰਕਲ ਨਹੀਂ ਟੁੱਟਣ ਦੇਣਾ। ਸਾਰੇ ਤਰੱਕੀ ਕਰੀਏ, ਇਕੱਠੇ ਤਰੱਕੀ ਕਰੀਏ। ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਦੀ। ਮੈਂ ਦੋ ਸਾਲਾਂ ਦੇ ਕੰਮ ਗਿਣਾਈ ਜਾਂਦਾ ਜੀ, ਦੋ ਸਾਲਾਂ ਦੇ ਸਿਰਫ, ਜਾਂ ਕੇਜਰੀਵਾਲ ਦੇ ਅੱਠ ਸਾਲਾਂ ਦੇ ਕੰਮ ਗਿਣਾਈ ਜਾਂਦੇ ਆ। ਸਕੂਲ ਵਧੀਆ ਬਣ ਗਏ, ਹਸਪਤਾਲ, ਆਮ ਆਦਮੀ ਕਲੀਨਿਕ ਖੁੱਲ ਗਏ, ਦਵਾਈਆਂ ਮੁਫਤ ਮਿਲਣ ਲੱਗ ਗਈਆਂ, ਕਿੱਡਾ ਵੱਡਾ ਕੰਮ ਹੋ ਗਿਆ ਜੀ, ਪੁੰਨ ਦਾ ਕੰਮ ਹੋ ਗਿਆ ਜੀ, ਲੋਕਾਂ ਦੇ ਪੈਸੇ ਬਚਣ ਲੱਗ ਗਏ ਜੀ ਜਿਹੜੇ ਪਹਿਲਾਂ ਲੱਗਦੇ ਸੀ। ਅਸੀਂ ਦੋ ਸਾਲਾਂ ਦੇ ਕੰਮ ਤੇ ਅਸੀਂ ਦੋ ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਹੇ ਹਾਂ। ਦੂਜੇ ਪਾਸੇ ਸ਼ਰਮ ਦੀ ਗੱਲ ਹੈ, ਦਸ ਸਾਲ ਪ੍ਰਧਾਨ ਮੰਤਰੀ ਰਹਿ ਕੇ ਮੰਗਲ ਸੂਤਰਾਂ ਤੋਂ ਡਰਾ ਕੇ ਵੋਟਾਂ ਮੰਗ ਰਿਹਾ। ਤੁਹਾਡੇ ਮੰਗਲ ਸੂਤਰ ਖੋਹ ਲੈਣਗੇ, ਲੈ ਦੱਸੋ। ਉਹ ਯਾਰ ਕੋਈ ਸਕੂਲ ਦੀ ਗੱਲ ਕਰ ਲਾ, ਦਸ ਸਾਲਾਂ 'ਚ ਕੋਈ ਨੌਕਰੀ ਦਿੱਤੀ ਹੋਵੇ ਤਾਂ ਦੱਸ ਦੇ, ਦਸ ਸਾਲਾਂ 'ਚ ਕੋਈ ਹਸਪਤਾਲ ਬਣਾਇਆ ਹੋਵੇ ਤਾਂ ਦੱਸ ਦੇ। ਕਦੇ ਸ਼ਮਸ਼ਾਨ, ਕਦੇ ਕਬਰਸਤਾਨ, ਕਦੇ ਹਿੰਦੂ, ਕਦੇ ਮੁਸਲਮਾਨ, ਕਦੇ ਪਾਕਿਸਤਾਨ, ਕਦੇ ਮੰਗਲ ਸੂਤਰ, ਬਸ ਆਹੀ ਚਾਰ ਪੰਜ ਗੱਲਾਂ ਆਉਂਦੀਆਂ ਇਹਨੂੰ। ਇਹਨਾਂ ਨੂੰ ਵੀਰੋ ਪੰਜਾਬ 'ਚ ਨਹੀਂ ਆਪਾਂ ਵੜਨ ਦੇਣਾ। ਇਹ ਪੰਜਾਬ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆਪਾਂ ਨੂੰ ਆਪਸ 'ਚ, ਪਰ ਆਪਾਂ ਆਪਸ 'ਚ ਲੜਨਾ ਨਹੀਂ, ਕਿਉਂਕਿ ਆਪਣੀਆਂ ਈਦਾਂ, ਆਪਣੀਆਂ ਸੰਗਰਾਂਦਾਂ, ਆਪਣੀਆਂ ਰਾਮਨੌਮੀਆਂ, ਆਪਣੀਆਂ ਹਨੂਮਾਨ ਜਯੰਤੀਆਂ, ਆਪਣੀਆਂ ਕ੍ਰਿਸਮਸਾਂ ਤੇ ਆਪਣੇ ਗੁਰਪੁਰਬ ਸਾਂਝੇ ਨੇ, ਆਪਾਂ ਸਾਰੇ ਇਕੱਠੇ ਮਨਾਉਂਦੇ ਆ। ਇਹਦੇ ਵਿੱਚ ਆਪਾਂ ਤੇੜ ਨਹੀਂ ਪੈਣ ਦੇਣੀ, ਜੋ ਮਰਜ਼ੀ ਹੋ ਜੇ। ਇਹ ਵੋਟਾਂ ਵਾਸਤੇ ਪਾਉਂਦੇ ਆ।
ਸਾਡਾ ਵੀਹ ਰੁਪਈਆਂ ਦਾ ਲੰਗਰ ਗੁਰੂ ਨਾਨਕ ਸਾਹਿਬ ਨੇ ਐਫ ਡੀ ਕਰਾਈ ਸੀ ਵੀਹ ਰੁਪਈਆਂ ਦੀ। ਉੱਥੇ ਕੋਈ ਦੇਖਿਆ ਥੋੜੀ ਜਾਂਦਾ ਕੌਣ ਕਿਹੜੇ ਧਰਮ ਦਾ। ਬਹਿ ਜਾ ਬਈ, ਰੋਟੀ ਵਾਹਿਗੁਰੂ, ਦਾਲ ਵਾਹਿਗੁਰੂ, ਪਾਣੀ ਵਾਹਿਗੁਰੂ, ਜੋ ਮਰਜ਼ੀ ਖਾਓ ਉੱਥੇ। ਤੇ ਵੀਰੋ ਉਹ ਵੀਹ ਰੁਪਈਆਂ ਦਾ ਲੰਗਰ ਨਹੀਂ ਮੁੱਕਣਾ। ਦੁਨੀਆ ਭਰ ਚ ਕੋਈ ਆਫਤ ਆ ਜੇ, ਯੂਕਰੇਨ ਦਾ ਯੁੱਧ ਲੱਗ ਗਿਆ, ਤੁਰਕੀ ਚ ਆ ਗਿਆ ਭੁਚਾਲ, ਬਾਕੀ ਕੌਮਾਂਤਰੀ ਇੰਟਰਨੈਸ਼ਨਲ ਜਿਹੜੀਆਂ ਸੰਸਥਾਵਾਂ ਨੇ ਉਹ ਪਹੁੰਚਣ ਨਾ ਪਹੁੰਚਣ, ਸਾਡਾ ਲੰਗਰ ਪਹਿਲਾਂ ਲੱਗ ਜਾਂਦਾ ਜੀ ਉੱਥੇ। ਇਹ ਧਰਤੀ, ਇਹ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ, ਗੁਰੂ ਸਾਹਿਬ ਦੀ ਧਰਤੀ ਹੈ। ਇਹ ਚਰਨ ਛੋਹ ਪ੍ਰਾਪਤ ਧਰਤੀ ਹੈ, ਇਹ ਕੁਰਬਾਨੀਆਂ ਵਾਲੀ ਧਰਤੀ ਹੈ, ਲਾ ਮਿਸਾਲ ਕੁਰਬਾਨੀਆਂ ਵਾਲੀ ਧਰਤੀ ਹੈ। ਔਰ ਇੱਥੇ ਗੁਰੂ ਸਾਹਿਬ ਇੱਥੇ ਹੀ ਲੜਾਈਆਂ ਲੜਦੇ ਰਹੇ ਆ ਜ਼ੁਲਮ ਦੇ ਖਿਲਾਫ। ਸੋ ਆਪਾਂ ਨੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਥੋੜਾ ਜਿਹਾ ਚੱਲਣਾ ਹੈ। ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਪੀਰਾਂ ਫਕੀਰਾਂ ਦੀ ਧਰਤੀ ਹੈ। ਆਪਾਂ ਇਸ ਧਰਤੀ ਨੂੰ ਛੱਡ ਕੇ ਭੱਜ ਰਹੇ ਹਾਂ ਸਿਸਟਮ ਤੋਂ ਦੁਖੀ ਹੋ ਕੇ। ਹੁਣ ਜਾਣਾ ਨਹੀਂ, ਹੁਣ ਇੱਥੇ ਹੀ ਰਹਿਣਾ, ਇੱਥੇ ਕੰਮਕਾਰ ਕਰੋ। ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਤੁਸੀਂ ਫੈਕਟਰੀਆਂ ਲਾਓ, ਆਪਦੇ ਕੰਮ ਸ਼ੁਰੂ ਕਰੋ, ਸਰਕਾਰ ਤੁਹਾਡੀ ਹੈਲਪ ਕਰੂਗੀ, ਤੁਹਾਨੂੰ ਬਿਨਾਂ ਬਿਨਾਂ ਵਿਆਜ ਤੋਂ ਕਰਜ਼ੇ ਦੇਵਾਂਗੇ। ਜਦੋਂ ਕਮਾਉਣ ਲੱਗੇ ਉਦੋਂ ਹੌਲੀ ਹੌਲੀ ਕਰਕੇ ਮੋੜ ਦਿਓ, ਕੋਈ ਇਦਾਂ ਦਾ ਫਿਕਰ ਨਹੀਂ ਰੱਖਣਾ। ਸੋ ਵੀਰੋ, ਚਾਹੇ ਵੇਰਕਾ ਚਾਹੇ ਮਾਰਕਫੈਡ ਹੈ, ਸਭ ਨੂੰ ਅਸੀਂ ਹੁਣ ਫਾਇਦੇ 'ਚ ਲੈ ਆਏ। ਇਹ ਘਾਟੇ ਵਾਲੇ ਸੌਦੇ ਸੀ ਪਹਿਲਾਂ। ਥਰਮਲ ਪਲਾਂਟ ਖਰੀਦਿਆ ਆਪਾਂ, ਸਰਕਾਰਾਂ ਕਦੇ ਖਰੀਦੀਆਂ ਹੁੰਦੀਆਂ? ਸਰਕਾਰਾਂ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ। ਆਪਾਂ ਬਿਜਲੀ ਖਰੀਦ ਲਈ। Thermal plant Goindwal, G V K thermal plant ਉਹਦਾ ਨਾਂ ਸੀ, ਉਹਦਾ ਨਾਂ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਸ਼੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬੀਤੀ, ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਉੱਥੇ। ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਬਣਾਇਆ, ਪੰਜ ਸੌ ਚਾਲੀ ਮੈਗਾਵਾਟ ਦਾ। ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰੂੰਗਾ। ਜਦੋਂ ਇੰਡਸਟਰੀ ਦੀ ਬਿਜਲੀ ਸਸਤੀ ਹੋ ਗਈ ਨਾ, ਸਾਰੇ ਦੇਸ਼ ਤੋਂ ਦੇਖੋ ਵੱਡੇ ਵੱਡੇ ਫੈਕਟਰੀਆਂ ਵਾਲੇ ਕਿਵੇਂ ਇੱਥੇ ਆਉਂਦੇ ਨੇ ਤੇ ਕਿਵੇਂ ਆਪਣੇ ਧੀਆਂ ਪੁੱਤਾਂ ਨੂੰ ਕੰਮ ਮਿਲਦਾ। ਸੋ ਮੈਂ ਮੇਰਾ ਇਹੀ ਮੇਰਾ ਇਹੀ ਟੀਚਾ। ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਤੁਸੀਂ ਇੰਨੀ ਉੱਚੀ ਪਹੁੰਚ ਗਏ, ਇੰਨਾ ਉਚਾਈ पे चले गए। मैं कहा अच्छा, डर नहीं लगता? मैं किस बात का, कहीं नीचे आ गए तो? ਮੈਂ ਕਿਹਾ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਆਏ ਹੋਏ ਆ ਜੀ, ਉਦੋਂ ਥੱਲੇ ਤਾਂ ਪਾਣੀ ਹੈ, ਹੁਣ ਦੱਸੋ ਕੀ ਕਰੀਏ। ਸਾਨੂੰ ਨਾ ਉਚਾਈਆਂ ਤੋਂ ਡਰ ਲੱਗਦਾ, ਨਾ ਡੂੰਘਾਈਆਂ ਤੋਂ ਡਰ ਲੱਗਦਾ, ਡਰ ਲੱਗਦਾ ਬਸ ਉਹ ਨੀਲੀ ਛਤਰੀ ਵਾਲੇ ਤੋਂ ਲੱਗਦਾ। ਉਹ ਕਿਰਪਾ ਕਰੀ ਰੱਖੇ, ਉਹ ਸਮੱਤ ਬਖਸ਼ੀ ਰੱਖੇ, ਉਹ ਬਲ ਦੇ।
ਵੀਰੋ ਵੀਰੋ ਮੈਨੂੰ ਪੱਤਰਕਾਰ ਨੇ ਪੁੱਛਿਆ ਕਿ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਜਿਸ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਆ। ਸਵਾ ਦੋ ਸਾਲ ਹੋ ਗਏ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਇੰਨਾ ਕੁ ਫਰਕ ਹੈ, ਜਿਹੜੇ ਪਹਿਲਾਂ ਵਾਲੇ ਸੀ ਨਾ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਕਿਉਂਕਿ ਮੈਨੂੰ ਤਾਂ ਸਾਢੇ ਸਤਾਰਾਂ ਸਾਲ ਦੇ ਨੂੰ ਮਸ਼ਹੂਰ ਕਰਤਾ ਸੀ। ਸੋ ਮੈਨੂੰ ਕੋਈ ਚਾਅ ਨਹੀਂ ਮੇਰੀ ਫੋਟੋ ਅਖਬਾਰ 'ਚ ਛਪੇ, ਮੈਨੂੰ ਕੋਈ ਚਾਅ ਨਹੀਂ ਮੇਰੀ ਫੋਟੋ ਟੀਵੀ ਤੇ ਆਵੇ। ਇੱਕੋ ਹੀ ਚਾਅ ਹੈ, ਮੈਂ ਪੰਜਾਬੀਆਂ ਦੇ ਕਿਵੇਂ ਕੰਮ ਆ ਸਕਦਾ, ਮੈਂ ਕਿਸੇ ਘਰ ਦਾ ਚੁੱਲ੍ਹਾ ਕਿਵੇਂ ਬਚਾ ਸਕਦਾ, ਮੈਂ ਕਿਸੇ ਘਰ ਦੀ ਕਬੀਲਦਾਰੀ ਨੂੰ ਕਿਵੇਂ ਲੀਹ ਤੇ ਚੜਾ ਸਕਦਾ, ਮੈਂ ਨੌਕਰੀਆਂ ਕਿਵੇਂ ਦੇ ਸਕਦਾ, ਮੈਂ ਮੁਫਤ ਬਿਜਲੀ, ਮੁਫਤ ਇਲਾਜ ਕਿਵੇਂ ਦੇ ਸਕਦਾ, ਮੈਂ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਕਿਵੇਂ ਲਿਆ ਸਕਦਾ। ਆਹੀ ਚਾਅ ਹੈ ਬਸ। ਸੋ ਵੀਰੋ ਸੋ ਵੀਰੋ ਆ ਦੂਜੇ ਫਿਰਦੇ ਨੇ, ਇੱਕ ਤਾਂ ਆਹ ਪਿਆਰ ਹੈ, ਆ ਗੱਡੀ 'ਚ ਮੈਨੂੰ ਲੱਗਦਾ ਕੁਇੰਟਲ ਫੁੱਲ ਆ ਗਏ ਹੋਣੇ। ਇੱਕ ਪੈਟਰੋਲ ਪੰਪ ਤੇ ਦੋ ਤਿੰਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਹੈ ਬੈਠਣ ਵਾਸਤੇ, ਫੁੱਲ ਥੋੜੇ ਜਿਹੇ ਘਟਾ ਦਿੰਨੇ ਆ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਆਹ ਪੱਗਾਂ ਭਰੀਆਂ ਪਈਆਂ ਹੈਨਾ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ ਆ ਕਾਂਗਰਸੀ ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਲੈ ਗਏ ਜਾਂ ਰਹਿ ਗਈਆਂ। ਹਾਂ, ਗੱਡੀ ਤੇ ਉੱਤੇ ਛੱਤ ਪਾਈ ਹੋਈ ਹੈ ਉਹ, ਹਾਂ ਉਹ ਧੁੱਪ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਂਦੇ ਨੇ Sukhbirbadal ਹੋਰੀ, ਕਿਤਨਾ ਟੈਂਪਰੇਚਰ ਹੈ, how much is the temperature? ਉਹ ਕਹਿੰਦੇ ਚਾਲੀ ਡਿਗਰੀ। ਓਕੇ, ਤੀਹ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਪੰਜਾਬ ਬਚਾਉਂਦੇ ਆ ਤੀਹ ਡਿਗਰੀ ਸੈਲਸੀਅਸ ਤੇ। ਅਸੀਂ ਨਿਕਲੇ ਹੋਏ ਆ ਭਾਦੋਂ ਦੀਆਂ ਧੁੱਪਾਂ ਚੋਂ, ਅਸੀਂ ਨਿਕਲੇ ਹੋਏ ਆ ਪਿੰਡਾਂ ਚੋਂ, ਸਾਡੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ, ਆਪਣੀ। ਮੈਨੂੰ ਨੱਬੇ ਪਰਸੈਂਟ ਯੂਥ ਮੈਨੂੰ ਬਾਈ ਜੀ ਕਹਿੰਦਾ। ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਂਦੇ ਆ, ਨਹੀਂ ਤਾਂ ਕਾਕਾ ਜੀ, ਰਜਵਾੜਾ ਜੀ, ਰਾਜਾ ਸਾਹਿਬ, ਵੱਡੇ ਸਾਹਿਬ, ਛੋਟੇ ਸਾਹਿਬ, ਇਹੀ ਨਹੀਂ ਮੁੱਕਦੇ ਸੀ। ਸੋ ਹੁਣ ਤੁਹਾਨੂੰ ਆਪਣਾਪਣ ਲੱਗਦਾ ਨਾ, ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ, ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ, ਨੇੜੇ ਚਿੜੀ ਨਹੀਂ ਫੜਕਣ ਦਿੰਦੇ ਸੀ ਉਹ। ਨਾ ਜੀ ਨਾ, ਇੱਥੇ ਨੇੜੇ ਆਉਣ ਹੀ ਦਿੰਦੇ ਸੀ। ਤੁਹਾਡੀਆਂ ਵੋਟਾਂ ਲੈਣੀਆਂ ਬਸ, ਉਦੋਂ ਮੁੜ ਕੇ ਮਹਿਲਾਂ ਦੇ ਕਰ ਲਏ ਦਰਵਾਜ਼ੇ ਬੰਦ ਅੰਦਰੋਂ। ਜਿੱਤਣ ਤੋਂ ਬਾਅਦ ਕੀ ਕਰਦੇ ਸੀ? ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲੈਂਦੇ ਸੀ। ਐਤਕੀ ਫਿਰ ਲੋਕਾਂ ਨੇ ਕੀ ਕੀਤਾ? ਲੋਕਾਂ ਨੇ ਬਾਹਰੋਂ ਬੰਦ ਕਰਤੇ। ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ, ਉਹ ਕਹਿੰਦੇ ਨਹੀਂ ਜੀ ਇਹ ਤਾਂ ਬਾਹਰੋਂ ਲਾ ਗਏ ਲੋਕ, ਹੁਣ ਰਹੋ ਉੱਥੇ ਹੀ। ਹੁਣ ਇੱਥੇ ਚੀਕੂ ਸੀ ਸੀਤਾਫਲ ਬੜੇ ਇੱਥੇ ਦੇਖੇ ਨੇ। ਮੈਂ ਤਾਂ ਬਾਈ ਗੋਡ ਜਿਹੜੇ ਘਰ 'ਚ ਉੱਥੇ ਰਹਿੰਦੀ ਸੀ, ਅਰੂਸਾ ਰਹਿੰਦੀ ਸੀ ਉੱਥੇ, ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਪਹਿਲਾਂ। ਮੈਂ ਕਿਹਾ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ।
ਪੈੜਾ ਹੀ ਮਾੜਾ। ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਹੈ, ਨੈਗੇਟਿਵਿਟੀ। ਸੋਫੇ ਬਦਲਾਏ ਮੈਂ ਤਾਂ, ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ, ਸਹੀ ਕਰਾਂਗੇ, ਸਹੀ ਕਰਾਂਗੇ। ਸੋ ਵੀਰੋ, ਹਾਂਜੀ, ਦੋ ਕੁ ਵਜੇ ਨੂੰ, ਚਾਰ ਤਰੀਕ ਨੂੰ ਦੋ ਕੁ ਵਜੇ ਨੂੰ। ਨਹੀਂ ਨਹੀਂ, ਦੋ ਤਾਂ ਜ਼ਿਆਦੇ ਨੇ, ਦੇਖੋ ਡੂਢ ਤੇ ਡੂਢ ਤੇ ਸੌਦਾ ਮੁੱਕ ਕਰਦੇ ਆਂ।